ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਰਾਜਵਿੰਦਰ ਸਿੱਧੂ। ਫੇਸਬੁੱਕ ਤੋਂ ਦੇਖਦੇ ਹੋ ਜੀ ਜੇ ਤੁਸੀਂ ਤਾਂ ਆਪਣਾ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਬਲੌਗ, ਉੱਤੇ ਆਪਾਂ ਡੇਲੀ ਵੀਡੀਓ ਹੁਣ ਅਪਲੋਡ ਕਰਾਂਗੇ। ਅੱਜ ਆਪਾਂ ਫੇਸਬੁੱਕ ਹੈ ਜਿਹੜਾ ਫੋਨ ਦੇ ਵਿੱਚ ਚਲਾ ਲੈਣਾ, ਨਾਲ ਦੀ ਨਾਲ ਕੰਟੀਨਿਊ ਉਹਦੇ ਉੱਪਰ ਕਦੇ ਸੂਟਾਂ ਦੀ ਵੀਡੀਓ, ਕਦੇ ਬਲੌਗ, ਜੋ ਵੀ ਹੋਏਗਾ ਹਨਾ ਆਪਾਂ ਪਾਵਾਂਗੇ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਕਰ ਦਿਓ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੇ ਸੂਟ ਤੁਹਾਨੂੰ ਬਰਬਰੀ ਦੇ ਨਿਊ ਪ੍ਰਿੰਟ ਰਹਿਣਗੇ ਤੇ ਕੁਛ ਇਹਦੇ ਵਿੱਚ ਹੈਗੇ ਨੇ ਜੀ ਟੀਸਟਾ ਦੇ ਨਿਊ ਪ੍ਰਿੰਟ। ਜੋ ਵੀ ਭੈਣਾਂ ਨੂੰ ਪਸੰਦ ਨੇ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਰਬਰੀ ਦੇ ਪ੍ਰਿੰਟ। ਇਹ ਨਾ ਆਪਣੇ ਕੋਲ ਦੋ ਸੂਟ ਸੀਗੇ, ਇੱਕ ਦਿਨ ਉਸ ਦਿਨ ਮੈਂ ਇਹ ਲਾਈਵ ਦੇ ਵਿੱਚ ਪਾਤਾ, ਇੱਕ ਸੂਟ ਆਪਣਾ ਸੇਲ ਹੋ ਗਿਆ ਜੀ, ਇਹ ਇੱਕੋ ਹੀ ਸੂਟ ਰਹਿ ਗਿਆ ਆਪਣੇ ਕੋਲੇ। ਇਸ ਤਰ੍ਹਾਂ ਦਾ ਔਰੇਂਜ ਰਸਟ ਕਲਰ ਹੈ, ਕਿੰਨਾ ਪਿਆਰਾ ਕਲਰ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਤੇ ਇਸ ਤਰ੍ਹਾਂ ਦੀ ਨਾਲ ਦੀ ਇਹਦੇ ਤੁਹਾਨੂੰ ਸਲਵਾਰ ਮਿਲੂਗੀ ਜੀ। ਲਓ ਜੀ, ਇਹ ਵਿੱਚ ਇਕੱਠੀ ਤੈਅ ਕਰੀ ਪਈ ਹੈ, ਨਹੀਂ ਅਲੱਗ ਕੱਢ ਲਈ ਆਪਾਂ, ਸੇਮ ਬਿਲਕੁਲ ਨਾਲ ਮਿਲਦੀ ਹੈ। ਲਓ ਜੀ, ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਨਹੀਂ ਹੋਊਗਾ ਵੀ ਆਪਾਂ ਅਲੱਗ ਚੀਜ਼ ਦੇਵਾਂਗੇ। ਦੇਖੋ ਜੀ, ਲਓ ਜੀ, ਬਹੁਤ ਸੋਹਣਾ ਮਿੱਠਾ ਜਿਹਾ ਔਰੇਂਜ ਰਸਟ ਕਲਰ ਹੈ ਇਹ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਪੰਦਰਾਂ ਸੌ ਦੇ ਵਿੱਚ ਤੁਸੀਂ ਸੂਟ ਆਪਣੇ ਘਰ ਤੱਕ ਲੈ ਸਕਦੇ ਹੋ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹ ਸੂਟਾਂ ਦੇ ਆਰਡਰ ਨੇ ਜਿਹੜੇ ਫਾਸਟ ਰੱਖਿਓ। ਲਓ ਜੀ, ਇੱਕ ਕਲਰ ਇਹ ਆ ਗਿਆ ਇਹਦੇ ਵਿੱਚ, ਦੂਸਰਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਸਕਾਈ ਜਿਹਾ ਕਲਰ ਹੈ। ਕਲਰ ਪ੍ਰਿੰਟ ਮੇਰੀਆਂ ਭੈਣਾਂ ਨੂੰ ਪਤਾ ਹੈ ਜੀ, ਆਪਣੇ ਸਰਦਾਰੀ ਹੁੰਦੇ ਨੇ ਬਿਲਕੁਲ। ਲਓ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ, ਕਿੰਨਾ ਸੋਹਣਾ ਪਿਆਰਾ ਕਲਰ ਹੈ ਇਹ। ਦੇਖੋ ਸਕਾਈ ਜਿਹਾ, ਨਾ ਬਾਹਲਾ ਡਾਰਕ ਹੈ ਨਾ ਬਾਹਲਾ ਲਾਈਟ ਹੈ, ਸਿੰਪਲ ਸੋਬਰ ਕਲਰ ਹੈ। ਲਓ ਜੀ, ਸਕਰੀਨਸ਼ਾਟ, ਹੁਣ ਤੁਸੀਂ ਸੋਹਣੇ ਸੋਹਣੇ ਆਪਣੇ ਸੂਟ ਬੁੱਕ ਕਰ ਲਓ। ਬਹੁਤ ਸੋਹਣੇ ਪ੍ਰਿੰਟ ਰਹਿਣਗੇ ਜੀ। ਲਓ ਜੀ, ਇਹ ਵਾਲਾ ਹੋ ਗਿਆ। ਇਹਦੇ ਵੀ ਇਹਦੇ ਨਾਲ ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ। ਜੇ ਮੇਰੀਆਂ ਭੈਣਾਂ ਨੇ ਇਕੱਠੇ ਕਿਸੇ ਨੇ ਦੋ ਦੋ ਲੈਣੇ ਨੇ ਤਾਂ ਜਲਦੀ ਜਲਦੀ ਆਰਡਰ ਕਰ ਲਓ ਜੀ, ਇਹ ਦੋ ਸੂਟ ਮਿਲ ਜਾਣਗੇ ਤੁਹਾਨੂੰ। ਇਸ ਤੋਂ ਬਾਅਦ ਇਹਦਾ ਤੀਸਰਾ ਕਲਰ ਆਏਗਾ ਜੀ ਪਰਪਲ ਕਲਰ। ਲਓ ਜੀ, ਇਹ ਵੀ ਤੁਹਾਨੂੰ ਦੋ ਮਿਲ ਜਾਣਗੇ ਜੀ। ਇਹ ਦੋ ਮਿਲਣਗੇ ਕਿ ਇੱਕ? ਮੇਰਾ ਖਿਆਲ ਇੱਕੋ ਹੀ ਹੈ ਇਹ। ਹੂੰ ਲਓ ਜੀ, ਇੱਕੋ ਹੀ ਹੈ ਇਹ। ਹਾਂ, ਇੱਕ ਕਲਰ ਹੀ ਹੈ ਇਹ, ਇੱਕ ਸੂਟ ਹੀ ਹੈ ਇਹਦੇ ਵਿੱਚ। ਲਓ ਜੀ, ਦੇਖੋ ਇਸ ਤਰ੍ਹਾਂ ਦਾ ਪਰਪਲ ਕਲਰ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੇਗੀ ਜੀ। ਬਹੁਤ ਸੋਹਣੇ ਡਿਜ਼ਾਈਨ ਪ੍ਰਿੰਟ ਨੇ, ਲੈ ਕੇ ਸਕਰੀਨਸ਼ਾਟ ਜਲਦੀ। ਬਾਕੀ ਆਪਣੇ ਸਟੇਟਸ ਲੱਗੇ ਹੋਏ ਨੇ ਜੀ, ਬਹੁਤ ਸੋਹਣੇ ਜਿਹੜੇ ਹੈਗੇ ਨੇ ਬਰਬਰੀ ਦੇ ਵਿੱਚ ਘੱਟ ਰੇਟ ਦੇ ਵਿੱਚ ਜਿਹੜੇ ਹੈਗੇ ਆ ਗਏ ਜੀ ਡਿਜ਼ਾਈਨ ਬਹੁਤ ਸੋਹਣੇ ਨੇ। ਲਓ ਜੀ, ਤਿੰਨ ਕਲਰ ਆ ਗਏ ਇਸ ਪ੍ਰਿੰਟ ਦੇ ਵਿੱਚ। ਇੱਕ ਤੁਹਾਨੂੰ ਅਲੱਗ ਤੋਂ ਪ੍ਰਿੰਟ ਦਿਖਾਉਂਦੇ ਹੈਗਾ ਸਕਿਨ ਕਲਰ। ਮੇਰੀਆਂ ਜਿਹੜੀਆਂ ਦਾਦੀਆਂ ਮੰਮੀਆਂ ਭੈਣਾਂ ਨੇ ਹਨਾ, ਜਿਵੇਂ ਵਿਆਹ ਪ੍ਰੋਗਰਾਮ ਆ ਰਹੇ ਨੇ, ਉਹ ਵਰਕ ਵਾਲੇ ਸੂਟ ਨਹੀਂ ਲਾਈਕ ਕਰਦੀਆਂ, ਘੱਟ ਕਰਦੀਆਂ ਨੇ। ਦੇਖੋ ਕਿੰਨੇ ਸੋਹਣੇ ਪਾਰਟੀ ਵੀਅਰ ਆਈਟਮ ਹੈ, ਹਲਕੀ ਤੁਹਾਨੂੰ ਇਹਦੇ ਵਿੱਚ ਸ਼ਾਈਨਿੰਗ ਮਿਲੂਗੀ ਜੀ। ਇਹਦੇ ਜ਼ਰੂਰੀ ਨਹੀਂ ਹੈਗਾ ਹਨਾ, ਕਈ ਬੇਬਿਆਂ ਆਪਣੀਆਂ ਕਹਿੰਦੀਆਂ ਨੇ ਵੀ ਅਸੀਂ ਟਾਵਟਾ ਵਾਲੇ ਸੂਟ ਨਹੀਂ ਸਿਲਾਈ ਕਰਨੇ, ਕੋਈ ਚੱਕਰ ਨਹੀਂ ਜੀ, ਤੇ ਤੁਸੀਂ ਫੁੱਲ ਵੈਲ ਵੀ ਲਾ ਕੇ ਬੇਮਲ ਵਧੀਆ ਲਾਈਨਿੰਗ ਲਾ ਕੇ ਤੁਸੀਂ ਸੂਟ ਨੂੰ ਸਿਲਾਈ ਕਰਾ ਸਕਦੇ ਹੋ, ਕੋਈ ਚੱਕਰ ਨਹੀਂ। ਸਲਵਾਰ ਦੇ ਤੁਸੀਂ ਚਾਹੇ ਇਕੱਲੇ ਗੋਡਿਆਂ ਤੇ ਲਾ ਸਕਦੇ ਹੋ। ਸਲਵਾਰ ਦੀ ਫੈਬਰਿਕ ਵੀ ਵਧੀਆ ਪਾਰਟੀ ਵੀਅਰ ਹੈਗੀ ਹੈ ਜੀ ਸ਼ਾਈਨਿੰਗ ਵਾਲੀ। ਲਓ ਜੀ, ਦੇਖੋ, ਇਹਦੇ ਨਾਲ ਦੇ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਜੇ ਮੇਰੀਆਂ ਭੈਣਾਂ ਨੂੰ ਤਿੰਨ ਇਕੱਠੇ ਚਾਹੀਦੇ ਨੇ ਜਾਂ ਦੋ ਚਾਹੀਦੇ ਨੇ ਜਾਂ ਸਿੰਗਲ ਚਾਹੀਦਾ, ਜਿਵੇਂ ਵੀ ਤੁਹਾਡਾ ਹੁਕਮ ਹੈ ਜੀ, ਸਿਰ ਮੱਥੇ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ ਇਹਨਾਂ ਦਾ, ਦੇਖੋ। ਇਹਦਾ ਇੱਕ ਸੂਟ ਉੱਧਰ ਪਿਆ। ਲਓ ਜੀ, ਕਿੰਨੇ ਸੋਹਣੇ ਪ੍ਰਿੰਟ ਨੇ, ਲੈ ਕੇ ਜਲਦੀ ਜਲਦੀ ਸੂਟ ਬੁੱਕ ਕਰ ਲਓ, ਸਕਰੀਨਸ਼ਾਟ ਜੀ। ਇਸ ਤੋਂ ਬਾਅਦ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਮਸਟਰਡ ਕਲਰ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਲਓ ਜੀ, ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹਦਾ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਮਿੱਠਾ ਖੱਟਾ ਮਿੱਠਾ ਕਹਿੰਦੇ ਨੇ ਜਿਹਨੂੰ, ਇਹ ਉਹ ਡਿਜ਼ਾਈਨ ਆ, ਖੱਟਾ ਮਿੱਠਾ। ਮਿੱਠਾ ਕਲਰ ਇਹ ਹੋ ਗਿਆ ਜੀ, ਖੱਟਾ ਇਹ ਹੋ ਗਿਆ। ਦੇਖੋ ਹੁਣ ਤੁਸੀਂ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਲਓ ਜੀ, ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਵੀ ਤੁਹਾਨੂੰ ਸਿੰਗਲ ਸੂਟ ਮਿਲੂਗਾ। ਲਓ ਜੀ, ਮਹਿੰਦੀ ਕਲਰ, ਕਿੰਨਾ ਪਿਆਰਾ ਮਹਿੰਦੀ ਮਸਟਰਡ ਕਲਰ ਹੈ, ਦੇਖੋ ਜੀ। ਲਓ ਜੀ, ਬਹੁਤ ਪਿਆਰਾ ਸਿੰਪਲ ਸੋਬਰ ਕਲਰ ਨੇ, ਦੇਖੋ, ਦੇਖ ਕੇ ਹੈਰਾਨ ਹੋ ਜਾਓਗੇ ਸੂਟ ਤੁਸੀਂ, ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ। ਲਓ ਜੀ, ਕਈ ਭੈਣਾਂ ਕਹਿੰਦੀਆਂ ਨੇ ਵੀ ਤੁਹਾਡੇ ਰੇਟ ਜ਼ਿਆਦਾ ਨੇ ਜੀ। ਜੇ ਸਾਡੇ ਰੇਟ ਜ਼ਿਆਦਾ ਨੇ ਜੀ ਤਾਂ ਸਾਡੇ ਪ੍ਰਿੰਟ ਵੀ ਦੇਖੋ ਤੇ ਸਾਡੀ ਫੈਬਰਿਕ ਵੀ ਦੇਖੋ। ਆਪਾਂ ਕਾਮਨ ਜਿਹੀ ਚੀਜ਼ ਨਹੀਂ ਲੈ ਕੇ ਆਉਂਦੇ, ਸਭ ਤੋਂ ਅਲੱਗ ਚੀਜ਼ ਹੋਊਗੀ ਜੀ। ਦੇਖੋ, ਲਓ ਜੀ, ਕਿੰਨਾ ਪਿਆਰਾ ਪ੍ਰਿੰਟ ਹੈ, ਇਹਦਾ ਵੀ ਪੰਦਰਾਂ ਸੌ ਰੁਪਏ ਪ੍ਰਾਈਸ ਰਹੂਗਾ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹਦੇ ਵਿੱਚ ਬਲੈਕ ਮਿਲ ਜੂਗਾ ਤੁਹਾਨੂੰ। ਬਲੈਕ ਪਹਿਲਾਂ ਵਾਲਾ ਡਿਜ਼ਾਈਨ ਖਤਮ ਹੈ ਜੀ, ਹੁਣ ਇਹ ਆ ਗਿਆ ਨਵਾਂ। ਇਹ ਵੀ ਸਿੰਗਲ ਸੂਟ ਹੀ ਹੈ, ਮੈਂ ਸਿੰਪਲ ਵਜੋਂ ਲੈ ਕੇ ਆਇਆ ਵੀ ਜੇ ਬਲੈਕ ਕਲਰ ਜੇ ਡਿਜ਼ਾਈਨ ਚੱਲਿਆ ਤਾਂ ਆਪਾਂ ਉਹ ਲੈ ਲਾਂਗੇ, ਨਹੀਂ ਫਿਰ ਬਸ ਰਹਿਣ ਦਾਂਗੇ, ਹਨਾ। ਇਹ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜੇ ਡਿਜ਼ਾਈਨ ਦੀ ਡਿਮਾਂਡ ਜ਼ਿਆਦਾ ਹੋਊਗੀ ਭੈਣਾਂ ਦੀ, ਹਨਾ। ਲਓ ਜੀ, ਬਲੈਕ ਕਲਰ ਦੀ ਇਹਦੇ ਨਾਲ ਆਪਾਂ ਸਲਵਾਰ ਰੱਖੀ ਹੈ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੂਗਾ। ਦੇਖੋ, ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ ਜੀ, ਫੈਬਰਿਕ ਨਾ ਤੁਸੀਂ ਕਹੋ ਵੀ ਹਨਾ ਇਹ ਆਏ ਨਹੀਂ ਆਏ ਨਹੀਂ, ਆਰਾਮ ਨਾਲ ਬੇਚਿੰਤ ਹੋ ਕੇ ਤੁਸੀਂ ਲੈ ਸਕਦੇ ਹੋ। ਪੰਦਰਾਂ ਸੌ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਰਸ਼ ਚਨੂਨ ਦੇ ਵਿੱਚ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਥਾਨ ਦੇ ਵਿੱਚ ਦੋ ਹੀ ਸੀਗੇ, ਇਹ 'ਚ ਹੋਰ ਕਲਰ ਮੈਨੂੰ ਵਧੀਆ ਨਹੀਂ ਲੱਗਿਆ, ਇਕੱਲਾ ਬਲੈਕ ਪ੍ਰਿੰਟ ਹੀ ਜ਼ਿਆਦਾ ਸੋਹਣਾ ਲੱਗਿਆ। ਵਧੀਆ ਵਾਲੀ ਪਿਓਰ ਤੁਹਾਨੂੰ ਕਰਸ਼ ਚਨੂਨ ਮਿਲੂਗੀ ਜੀ। ਇਹ ਬਿਲਕੁਲ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਵੀ ਤੁਹਾਨੂੰ ਸਲਵਾਰ ਦੇ ਵਿੱਚ ਮੈਚਿੰਗ ਹੀ ਸਲਵਾਰ ਹੈ ਇਹਦੇ ਨਾਲ, ਅਸੀਂ ਆਪ ਤੋਂ ਨਹੀਂ ਲਾਈ ਜੀ। ਦੇਖੋ, ਹਲਕੀ ਸੈਲਫ ਪ੍ਰਿੰਟ ਮਿਲੂਗਾ, ਸਲਵਾਰ ਦਾ ਡਿਜ਼ਾਈਨ ਬਣਿਆ ਹੋਇਆ ਵਿੱਚ ਜੀ। ਲਓ ਜੀ, ਇਹਦੇ ਦੋ ਸੂਟ ਮਿਲ ਜਾਣਗੇ ਤੁਹਾਨੂੰ ਲੈ ਕੇ। ਬਹੁਤ ਵਧੀਆ ਮੁਲਾਇਮ ਮੁਲਾਇਮ ਫੈਬਰਿਕ ਹੈ, ਆਰਾਮ ਨਾਲ ਗਰਮੀ ਸਰਦੀ ਤੁਸੀਂ ਕਿਵੇਂ ਮਰਜ਼ੀ ਪਾ ਸਕਦੇ ਹੋ। ਦੇਖੋ ਜੀ, ਬਿਲਕੁਲ ਲਾਈਟ weight comfortable ਹੈ ਜੀ, ਹਲਕੀ, ਕੋਈ ਉਹ ਨਹੀਂ ਹੈਗਾ ਇਹਦੇ ਵਿੱਚ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਰੁਪਏ, ਕਿਉਂ ਇਹ ਥੋੜ੍ਹੀ ਜਿਹੀ ਵੱਧ ਵਧੀਆ ਵਾਲੀ ਪਿਓਰ ਦੇ ਵਿੱਚ ਸਟੱਫ ਆ ਗਿਆ ਜੀ। ਦੋ ਸੂਟ ਮਿਲਣਗੇ ਤੁਹਾਨੂੰ ਇਹਦੇ ਵਿੱਚ, ਇਹ ਅਠਾਰਾਂ ਸੌ ਦਾ ਪ੍ਰਾਈਸ ਰਹੇਗਾ। ਲਓ ਜੀ, ਇੱਕ ਜਿਹੜਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਕਲਰ ਚੱਲ ਰਿਹਾ ਨਾ ਡਿਜ਼ਾਈਨ ਪ੍ਰਿੰਟ, ਇਹਦੇ ਵਿੱਚ ਆਪਾਂ ਤੁਹਾਨੂੰ ਨਿਊ ਪ੍ਰਿੰਟ ਦਿਖਾਉਂਦੇ ਅੱਜ। ਦੇਖੋ, ਇੱਕ ਤਾਂ ਇਹਦੇ ਵਿੱਚ ਇਹ ਵਾਲਾ ਗਿਆ ਬਲੂ ਤੇ ਮਹਿਰੂਨ ਤਾਂ ਕਾਮਨ ਹੀ ਹੈ ਜੀ, ਸਾਰਿਆਂ ਕੋਲ ਹੀ ਹੋਏ ਪਏ ਨੇ ਹਨਾ, ਫਿਰ ਆਪ ਨੂੰ ਵੀ ਲੈਣਾ ਹੀ ਪੈਂਦਾ ਇਹ ਕਈ ਵਾਰ, ਕਈ ਭੈਣਾਂ ਨੇ ਮੰਗ ਲਏ, ਕਾਫੀ ਸੇਲ ਹੋ ਗਏ ਇਹ ਸਾਡੇ ਕੋਲੋਂ। ਲਓ ਜੀ, ਇਹਦੇ ਨਾਲ ਇੱਕ ਇਹ ਬਲੂ ਕਲਰ ਹੈ, ਦੇਖੋ ਜੀ ਇਸ ਤਰ੍ਹਾਂ ਦਾ।
ਦੇਖੋ ਜੀ, ਇਹਦਾ ਕੋਈ ਬਾਰਾਂ ਸੌ, ਕੋਈ ਸਾਢੇ ਬਾਰਾਂ ਸੌ, ਕੋਈ ਤੇਰਾਂ ਸੌ ਰੇਟ ਪਾਈ ਬੈਠਾ। ਆਪਣਾ ਕਿਸੇ ਨਾਲ ਕੋਈ ਹਨਾ ਵੀ ਉਹ ਨਹੀਂ ਹੈਗਾ, ਜਿਵੇਂ ਜਿਵੇਂ ਅਗਲੇ ਦੀ ਸੈਟਿੰਗ ਕਰ ਰਿਹਾ। ਪਰ ਇਹ ਜਿਹੜੀ ਟੀ-ਸ਼ਰਟ ਹਰੇਕ ਤੇ ਦੇਖੋ, ਟੀ-ਸ਼ਰਟ ਬ੍ਰਾਂਡ ਦੇ ਹੁੰਦੇ ਨੇ, ਕੱਪੜੇ ਦਾ ਫਰਕ ਹੁੰਦਾ ਜੀ, ਕੁਆਲਿਟੀ ਦਾ ਫਰਕ ਹੁੰਦਾ, ਹੱਥ ਲਾ ਕੇ ਪਤਾ ਲੱਗਦਾ। ਖੁਦ ਮੈਂ ਇਹ ਦੋ ਦੁਕਾਨਾਂ ਤੋਂ ਲਏ ਨੇ ਅਲੱਗ-ਅਲੱਗ ਤੋਂ, ਮੈਨੂੰ ਖੁਦ ਪਤਾ ਲੱਗ ਰਿਹਾ ਵੀ ਕੱਪੜੇ 'ਚ ਕਿੰਨਾ ਕੁ ਫਰਕ ਹੈ। ਹੈਗਾ ਜੀ ਫਰਕ, ਇਹ ਕੋਈ ਗੱਲ ਨਹੀਂ ਹੈਗੀ ਵੀ ਨਹੀਂ ਹੋਏਗਾ। ਤਾਂ ਕਰਕੇ ਜਿਹੜਾ ਸੌ ਦੋ ਸੌ ਰੇਟ ਦਾ ਫਰਕ ਪੈਂਦਾ ਹੁੰਦਾ, ਕੋਈ ਦੁਕਾਨਦਾਰ ਬੋਲਾ ਨਹੀਂ ਹੁੰਦਾ ਹਨਾ ਵੀ ਹਜ਼ਾਰ ਵਾਲਾ ਸੂਟ ਵੀ ਆਪਾਂ ਨੂੰ ਉਹ ਤੇਰਾਂ ਚੌਦਾਂ ਸੌ ਦੇ ਵਿੱਚ ਦੇਊਗਾ। ਉਹਨਾਂ ਨੂੰ ਵੀ ਪਤਾ ਹੁੰਦਾ ਕਿ ਗਾਹਕ ਬਣਾਉਣਾ ਹੁੰਦਾ ਉਹਨਾਂ ਨੇ ਹਨਾ। ਲਓ ਜੀ, ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਪੰਦਰਾਂ ਸੌ। ਪੰਦਰਾਂ ਸੌ ਦੇ ਵਿੱਚ ਸੂਟ ਆ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ। ਇਹਦੇ ਵਿੱਚ ਇਹ ਇਹਦੇ ਵਿੱਚ ਵੀ ਤੁਹਾਨੂੰ ਤੇ ਚਾਰ ਸੂਟ ਮਿਲ ਜਾਣਗੇ। ਇਹ ਪੰਜ ਲਿਆਂਦੇ ਸੀ, ਆਪਣਾ ਇੱਕ ਸੂਟ ਸੇਲ ਹੋ ਗਿਆ ਜੀ, ਬਾਕੀ ਮੇਰਾ ਖਿਆਲ ਇੱਕ ਦੋ ਹੋਰ ਵੀ ਨੇ, ਬਾਕੀ ਤੁਸੀਂ ਲੈ ਸਕਦੇ ਹੋ, ਕੋਈ ਗੱਲ ਨਹੀਂ। ਇਹ ਮਹਿਰੂਨ ਵਾਲੇ ਵੀ ਤੁਹਾਨੂੰ ਪੰਜ ਛੇ ਸੂਟ ਆਪਣੇ ਕੋਲੇ ਹੈਗੇ ਨੇ ਭੈਣਾਂ, ਜਲਦੀ ਜਲਦੀ ਆਰਡਰ ਕਰ ਲਓ ਜੀ। ਸੇਮ ਫੈਬਰਿਕ ਰਹੂਗੀ। ਲਓ ਜੀ, ਇਸ ਤੋਂ ਬਾਅਦ ਨਾ ਇਹਦੇ ਵਿੱਚ ਇਹ ਦੋ ਕਲਰ ਤਾਂ ਆਮ ਹੀ ਕਰ ਰੱਖੇ ਨੇ, ਦੋ ਪ੍ਰਿੰਟ ਤਾਂ। ਇਹਦਾ ਮੈਂ ਤੁਹਾਨੂੰ ਤੀਜਾ ਪ੍ਰਿੰਟ ਦਿਖਾਉਣੀ ਆ। ਲਓ ਜੀ, ਤੀਜਾ ਪ੍ਰਿੰਟ ਇਹਦਾ ਇਹ ਆ ਗਿਆ, ਇਹ ਵਾਲਾ ਸੇਮ ਬੂਟੀ ਵਾਲੀ ਸਲਵਾਰ ਮਿਲੂਗੀ ਜੀ ਤੁਹਾਨੂੰ ਕਰੀਮ ਦੇ ਨਾਲ, ਇਸ ਤਰ੍ਹਾਂ ਦੀ ਇਹਦੀ ਸ਼ਰਟ ਰਹੂਗੀ। ਟੀ-ਸਟਾ ਬ੍ਰਾਂਡ ਰਹੇਗਾ ਜੀ ਸਲਵਾਰ ਦਾ ਵੀ ਤੇ ਸ਼ਰਟ ਦਾ ਵੀ। ਲਓ ਜੀ, ਦੇਖੋ ਪਿੰਦਰ, ਇਹਦਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦੇ ਨਾਲ। ਇਹਦੇ ਨਾਲ ਇਸ ਤਰ੍ਹਾਂ ਦੀ ਬੂਟੀ ਵਾਲੀ ਸਲਵਾਰ ਰਹੂਗੀ ਜੀ। ਇਹ ਨਾ ਦੋ ਸੂਟ ਸੀਗੇ, ਇੱਕ ਸੂਟ ਆਪਣਾ ਸੇਲ ਹੋ ਗਿਆ ਜੀ, ਇਹ ਇੱਕੋ ਹੀ ਸੂਟ ਹੈ। ਜਿਹੜੀ ਮੇਰੀ ਭੈਣ ਨੇ ਲੈਣਾ, ਜਲਦੀ ਤੁਸੀਂ ਬੁੱਕ ਕਰ ਲਓ ਜੀ। ਲਓ ਜੀ, ਬਿਨਾਂ ਲਾਈਨਿੰਗ ਤੋਂ ਬਹੁਤ ਸੋਹਣੀ ਜਿਹੜੀ ਹੈਗੀ ਹੈ ਫੈਬਰਿਕ ਹੈ। ਤੀਜਾ ਪ੍ਰਿੰਟ ਆ ਗਿਆ ਇਹਦੇ ਵਿੱਚ। ਤੇ ਇਸ ਤੋਂ ਬਾਅਦ ਇਸੇ ਦੇ ਸੇਮ ਫੈਬਰਿਕ ਦਾ ਜੀ, ਸੇਮ ਉਹ ਨੇ, ਇਹਨਾਂ ਦੇ ਸਲਵਾਰਾਂ ਦੇ ਵਿੱਚ ਥੋੜਾ ਜਿਹਾ ਫਰਕ ਹੈ। ਲਓ ਜੀ, ਇਸੇ ਡਿਜ਼ਾਈਨ ਦੇ ਵਿੱਚ ਦੇਖੋ। ਲਓ ਜੀ, ਇੱਕ ਪ੍ਰਿੰਟ ਇਹ ਰਹੂਗਾ ਤੁਹਾਨੂੰ ਸਕਿਨ ਦੇ ਨਾਲ ਮਹਿਰੂਨ ਦਾ, ਕਿੰਨਾ ਸੋਹਣਾ ਪ੍ਰਿੰਟ ਹੈ, ਵੀ ਟੀਸਟਾ ਬ੍ਰਾਂਡ ਰਹੇਗਾ ਜੀ। ਦੇਖੋ ਜੀ, ਇਹ ਤੁਹਾਨੂੰ ਥੋੜਾ ਜਿਹਾ ਪ੍ਰਾਈਸ ਹੈ ਜਿਹੜਾ ਵੱਧ ਪੈ ਜਾਊਗਾ ਇਹ। ਦੇਖੋ, ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇੱਕ ਤੁਹਾਨੂੰ ਇਹ ਮਿਲਣਗੇ ਟੀਸਟਾ ਦੇ ਵਿੱਚ, ਅਲੱਗ ਜੀ ਚੀਜ਼ ਹੈ ਇਹ, ਬਹੁਤ ਸੋਹਣੀ। ਹਾਂ, ਦੇਖੋ ਜੀ, ਹੱਥ 'ਚ ਫੜ ਕੇ ਨਾ ਪਤਾ ਲੱਗਦਾ ਕੱਪੜੇ ਨੂੰ, ਮੁਲਾਇਮ ਮੁਲਾਇਮ ਦੇਸੀ ਘਿਓ ਵਰਗਾ ਪਿਆ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸੋਲਾਂ ਸੌ। ਇਹਦਾ ਥੋੜਾ ਜਿਹਾ ਫਰਕ ਹੈ ਜੀ, ਜਿਵੇਂ ਜਿਵੇਂ ਸਾਨੂੰ ਪਿੱਛੋਂ ਰੇਟ ਆਈ ਜਾਂਦੇ ਨੇ, ਅਸੀਂ ਉਵੇਂ ਉਵੇਂ ਤੁਹਾਨੂੰ ਦੱਸੀ ਜਾਂਦੇ ਹਾਂ ਹਨਾ। ਇਹ ਤਾਂ ਉਹ ਨਹੀਂ ਹੋਊਗਾ ਵੀ ਅਸੀਂ ਸਾਨੂੰ ਪਿੱਛੋਂ ਉਨਾ ਹੀ ਰੇਟ, ਜੇ ਘੱਟ ਕੇ ਆ ਗਿਆ ਜੀ ਤਾਂ ਅਸੀਂ ਘੱਟ ਦੱਸਾਂਗੇ, ਜੇ ਵੱਧ ਕੇ ਆ ਗਿਆ ਜੀ ਤਾਂ ਅਸੀਂ ਵੱਧ ਦੱਸਾਂਗੇ ਹਨਾ। ਲਓ ਜੀ, ਸਕਰੀਨਸ਼ਾਟ ਜਲਦੀ ਜਲਦੀ। ਇਹਦੇ ਨਾਲ ਤੁਸੀਂ ਤੁਹਾਨੂੰ ਇਸ ਤਰ੍ਹਾਂ ਦੀ ਸਕਿਨ ਮਾਊ ਜਾਂ ਸਰਦਾਰੀ ਸੂਟ ਨੇ ਜੀ, ਸੋਲਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਲਓ ਜੀ, ਇਹਦੇ ਵਿੱਚ ਤੁਹਾਨੂੰ ਦੂਜਾ ਕਲਰ ਮਿਲੂਗਾ ਜੀ, ਉਹਦਾ ਪ੍ਰਿੰਟ ਚੇਂਜ ਹੈ। ਲਓ ਜੀ, ਇਸੇ ਸੇਮ ਫੈਬਰਿਕ ਦਾ ਜਿਹੜਾ ਆਪਾਂ ਸੋਲਾਂ ਸੌ ਰੇਟ ਵਾਲਾ ਤੁਹਾਨੂੰ ਪਹਿਲਾਂ ਦਿਖਾਤਾ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ ਵੀ ਦੇਖੋ, ਮਿੱਠਾ ਮਿੱਠਾ ਮਾਊਸ ਮਹਿਰੂਨ ਦਾ ਕਿੰਨਾ ਪਿਆਰਾ ਪ੍ਰਿੰਟ ਹੈ। ਪ੍ਰਿੰਟ ਦੇਖੋ ਜੀ, ਇੱਕ ਤੋਂ ਇੱਕ ਮੂੰਹੋਂ ਬੋਲਦੇ ਨੇ ਸੂਟ। ਲਓ ਜੀ, ਇਹਦਾ ਵੀ ਪ੍ਰਾਈਸ ਤੁਹਾਨੂੰ ਸੋਲਾਂ ਸੌ ਰਹੇਗਾ। ਫੈਬਰਿਕ ਦਾ ਹਨਾ ਪਾ ਕੇ ਸਿਲਾਈ ਕਰਕੇ ਪਤਾ ਲੱਗ ਜਾਂਦਾ ਹੁੰਦਾ, ਇਹ ਤਾਂ ਹੱਥ 'ਚ ਫੜ ਕੇ ਪਤਾ ਲੱਗ ਜੂਗਾ ਜੀ, ਸਿਲਾਈ ਤਾਂ ਬਹੁਤ ਹੀ ਦੂਰ ਹੈ। ਲਓ ਜੀ, ਇਸ ਤੋਂ ਬਾਅਦ ਇੱਕ ਪ੍ਰਿੰਟ ਆਏਗਾ ਜੀ ਇਹਦੇ ਵਿੱਚ, ਇਹ ਵਾਲਾ ਮਸਟਰਡ ਕਲਰ ਦੇਖੋ। ਲਓ ਜੀ, ਇਹਦਾ ਵੀ ਤੁਹਾਨੂੰ ਪ੍ਰਾਈਸ ਸੋਲਾਂ ਸੌ ਰੁਪਏ ਲੱਗੇਗਾ ਜੀ। ਇਸ ਤਰ੍ਹਾਂ ਦਾ ਮਹਿੰਦੀ ਮਸਟਰਡ ਕਲਰ ਹੈ ਇਹਦਾ ਤੇ ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਹੈ। ਪਿਤੇ ਮਸ਼ੀਨ ਦੀ ਸੁੱਚ ਬੰਦ ਕਰਕੇ ਲਾ ਦੇ। ਲਓ ਜੀ, ਟੀਸਟਾ ਦੀ ਇਹ ਵੀ ਸਾਰੀ ਤੁਹਾਨੂੰ ਅੱਜ ਟੀਸਟਾ ਦੀਆਂ ਸਲਵਾਰਾਂ ਨੇ, ਟੀਸਟਾ ਦੀਆਂ ਸ਼ਰਟਾਂ ਨੇ ਜੀ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਤੁਸੀਂ ਸੂਟ ਬੁੱਕ ਕਰ ਲਓ। ਸੋਲਾਂ ਸੌ ਇਹ ਸੂਟਾਂ ਦਾ ਪ੍ਰਾਈਜ਼ ਹੈ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਤਿੰਨ ਸੂਟ ਨੇ ਜਿਹੜੇ, ਇਹ ਵਾਲਾ ਹੋ ਗਿਆ ਜੀ, ਇਹ ਵਾਲਾ ਹੋ ਗਿਆ, ਇਹ ਵਾਲਾ, ਇਹਨਾਂ ਦਾ ਸੋਲਾਂ ਸੌ ਪ੍ਰਾਈਜ਼ ਰਹੂਗਾ ਜੀ। ਜਿਹੜੇ ਦੂਸਰੇ ਤਿੰਨ ਦਿਖਾਏ ਆ ਉਹਨਾਂ ਦਾ ਪੰਦਰਾਂ ਸੌ ਰਹੇਗਾ। ਲਓ ਜੀ, ਇਸ ਤੋਂ ਬਾਅਦ ਇੱਕ ਸੂਟ ਆਪਾਂ ਆਹ ਦਿਖਾਉਂਦੇ ਹਾਂ ਜੀ ਭੈਣਾਂ ਨੂੰ। ਇਹ ਸੂਟ ਮੈਂ ਆਪਦੇ ਲਈ ਲੈ ਕੇ ਆਈ ਹਾਂ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ। ਤੇ ਇਹ ਉੱਥੋਂ ਮੈਨੂੰ ਇੱਕੋ ਹੀ ਮਿਲਿਆ ਸੂਟ, ਮੈਂ ਆਪਦੇ ਆਪ ਹੀ ਪਸੰਦ ਕੀਤਾ ਚੱਕ ਕੇ, ਮੈਨੂੰ ਕੋਈ ਸ਼ੌਪ ਵਾਲਿਆਂ ਨੇ ਨਹੀਂ ਦਿਖਾਇਆ ਇਹ ਵੀ ਤੁਸੀਂ ਆਹ ਲੈ ਲਓ, ਇਹ ਮੈਨੂੰ ਹੀ ਸੋਹਣਾ ਲੱਗਿਆ। ਬਾਕੀ ਤੁਸੀਂ ਜੇ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੈ, ਕੋਈ ਗੱਲ ਨਹੀਂ, ਮੈਂ ਪਾ ਲਿਆ ਕਿ ਭੈਣ ਨੇ ਪਾ ਲਿਆ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਵੀ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਵੀ ਸੋਲਾਂ ਸੌ ਰੁਪਏ ਰਹੇਗਾ ਜੀ। ਲਓ ਜੀ, ਸਕਰੀਨਸ਼ਾਟ ਦੇਖੋ, ਕਿੰਨਾ ਸੋਹਣਾ ਪ੍ਰਿੰਟ ਹੈ। ਬਾਕੀ ਫਿਰ ਨਹੀਂ, ਮੈਂ ਕੱਲ੍ਹ ਦਾ ਦਿਨ ਸੰਡੇ ਹੈ ਜੀ, ਆਪਾਂ ਕੱਲ੍ਹ ਤੱਕ ਵੇਟ ਕਰਾਂਗੇ। ਉਸ ਤੋਂ ਬਾਅਦ ਮੰਡੇ ਨੂੰ ਮੈਂ ਇਹ ਸਟਿਚਿੰਗ ਲਈ ਦੇ ਆਊਂ, ਫਿਰ ਬਾਅਦ ਦੇ ਵਿੱਚ ਮੇਰੀਆਂ ਭੈਣਾਂ ਪੁੱਛਣਗੀਆਂ ਹਨਾ। ਲਓ ਜੀ, ਬਿਨਾਂ ਲਾਈਨਿੰਗ ਤੋਂ ਦੇਸੀ ਘਿਓ ਵਰਗਾ। ਮੈਂ ਤੁਹਾਨੂੰ ਦਸ ਤੋਂ ਪੰਦਰਾਂ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਜੋ ਵੀ ਤੁਹਾਨੂੰ ਪਸੰਦ ਨੇ। ਬਰਬਰੀ ਦੇ ਵੀ ਬਹੁਤ ਸੋਹਣੇ ਪ੍ਰਿੰਟ ਰਹਿਣਗੇ ਜੀ, ਟੀਸਟਾ ਦੇ ਵੀ ਤੁਹਾਨੂੰ ਦਿਖਾ ਦਿੱਤੇ ਨੇ। ਨਵੀਂ ਚੀਜ਼ ਹੁੰਦੀ ਹੈ ਜੀ, ਆਪਣੇ ਕੋਲੇ ਨਵੇਂ ਪ੍ਰਿੰਟ ਹੁੰਦੇ ਨੇ। ਤੁਸੀਂ ਰੇਟਾਂ ਦੇ ਪ੍ਰਾਈਸ ਦੇ ਮਗਰ ਤੁਸੀਂ ਪ੍ਰਾਈਸ ਦੇ ਮਗਰ ਨਾ ਇਹ ਸੋਚਿਆ ਕਰੋ ਵੀ ਇਹਨਾਂ ਦਾ ਪ੍ਰਾਈਸ ਵੱਧ ਹੈ, ਪਰ ਸਾਡੀ ਚੀਜ਼ ਦੇਖੋ ਜੀ ਜਦੋਂ ਤੁਹਾਡੇ ਕੋਲੇ ਪਹੁੰਚ ਗਈ ਹੈ ਨਾ। ਬਾਕੀ ਆਪਣਾ ਇਹ ਨਹੀਂ ਹੋਊਗਾ ਨਾ, ਠੱਗੀ ਠੋਰੀ ਦਾ ਕੰਮ ਨਹੀਂ ਹੈਗਾ ਵੀ ਸੋਤੋਂ ਇੱਕ ਵਾਰ ਅਸੀਂ ਪੂਰੇ ਪੈਸੇ ਲਾ ਲਾਂਗੇ, ਅਸੀਂ ਨੇ ਬਾਅਦ ਦੇ ਵਿੱਚ ਪੱਕਾ ਕਸਟਮਰ ਬਣਾਉਣਾ ਜੀ। ਅਸੀਂ ਸੌ ਦੋ ਸੌ ਨਹੀਂ ਦੇਖਦੇ, ਜਿਵੇਂ ਦੀ ਫੈਬਰਿਕ ਹੋਊਗੀ ਜੀ ਉਵੇਂ ਦਾ ਰੇਟ ਸਾਨੂੰ ਲਾਉਣਾ ਪੈਂਦਾ ਹੈ ਨਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਧੰਨਵਾਦ ਜੀ ਤੁਹਾਡਾ। ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੇ ਸੂਟ ਕਿਵੇਂ ਦੇ ਲੱਗੇ। ਮਿਲਦੇ ਆ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।